ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਘੁਮਿਆਰੇ ਦੇ ਵਿੱਚ। ਘੁਮਿਆਰਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਤੇ ਮਸ਼ਹੂਰ ਜਿਹਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ ਬਲਕਰਨ ਕੇ ਘਰੇ ਮੌਜੂਦ ਆ ਵੀਰੇ, ਜਸਕਰਨ ਬਾਈ ਕੇ। ਵਪਾਰ ਦਾ ਕੰਮ ਆ, ਨਾਲ ਨਾਲ ਬਰੀਡਿੰਗ ਦਾ ਕੰਮ ਆ ਬਾਈ ਹੁਣਿਆਂ ਦਾ ਮਿੱਤਰੋ। ਬਹੁਤ ਟੌਪ ਦੀ ਵਹਿੜ ਆ ਬਾਈ ਹੁਣਾਂ ਦੇ ਕੋਲੇ ਮਿੱਤਰੋ, ਪਹਿਲਾ ਸੂਆ ਸੂੰਦੀ, ਬਹੁਤ ਚੰਗਾ ਥਣ ਮਜ਼ਬੂਤ ਲੱਗਾ ਹੋਇਆ, ਬੜੀ ਚੰਗੀ ਸਰੀਰਕ ਦੀ ਬਣਤਰ ਵਾਲੀ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ, ਕਿਹੜੇ ਡਿਟੇਲ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਬਾਈ ਬਲਕਰਨ ਹੁਣਾਂ ਤੋਂ। ਸਤਿ ਸ਼੍ਰੀ ਅਕਾਲ ਬਲਕਰਨ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਰਵੇ, ਕੀ ਹਾਲ ਹੈ?
ਹੋਰ ਜਸਕਰਨ ਬਾਈ, ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਚੜ੍ਹਦੀ ਕਲਾ ਦੇ ਵਿੱਚ ਘਰੇ ਪਰਿਵਾਰ?
ਮੇਰਾ ਵਾਹਿਗੁਰੂ ਦੀ ਬਾਈ।
ਚਲੋ ਸ਼ੁਕਰ ਆ।
ਹਾਂਜੀ
ਅੱਛਾ ਬਲਕਰਨ ਬਾਈ, ਆਪਾਂ ਵਹਿੜ ਵੇਚਣੀ ਇੱਕ ਹਨਾ, ਤੇ ਇਹ ਲੈ ਕੇ ਆਂਦੀ ਕਿ ਘਰ ਦੀ ਹੋਈ ਆ?
ਹਾਂਜੀ ਹਾਂਜੀ। ਨਹੀਂ ਬਈ, ਲਿਆਂਦੀ ਹੈ, ਜੋ ਸੱਚਾਈ ਹੈ।
ਲਿਆਂਦੀ ਆ, ਠੀਕ ਆ। ਇਹ ਕਿੰਨਵਾਂ ਸੂਆ ਬਾਈ ਸੂੰਦੀ ਆ?
ਇਹ ਫਸਟ ਹੀ ਹੈ।
ਪਹਿਲਣੀ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹ ਹਜੇ ਚਾਰ ਪੰਜ ਦਿਨ ਲੈ ਜੂਗੀ ਬੱਚੀ।
ਠੀਕ ਆ ਬਾਈ, ਕੋਈ ਸੀਮਨ ਡਿਟੇਲ ਮਿਲੀ ਜਾਂਦੀ ਕਿ ਨਹੀਂ ਆਪਾਂ ਨੂੰ?
ਅਮ ਦੇਖੋ ਵੀ ਉਹਨਾਂ ਨੇ ਤਾਂ ਦੱਸਿਆ ਹਨਾ ਵੀ ਇਹ ਆਪ ਕਹਿੰਦੇ ਸੈਕ ਦੀ ਆ ਕਿ ਏ ਬੀ ਐਸ ਦਾ ਲੱਗਾ ਹੋਇਆ ਹਨਾ।
ਜੀ ਠੀਕ, ਅੱਗੇ ਆਪ ਸੈਕ ਦੀ, ਅੱਗੇ ਏਬੀਐਸ ਦਾ ਲੱਗਾ ਹੋਇਆ।
ਹਾਂਜੀ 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 ਕੁਆਲਿਟੀ ਦੀ ਹੈ ਬੱਚੀ।
ਬਾਕੀ ਵੱਛੀ ਦੀ ਬਣਤਰ ਵੀ ਦੱਸਦੀ ਆ ਬਾਈ, ਕੋਈ ਚੀਜ਼ ਹੈਗੀ ਆ। ਹਾਂ, ਕੁਆਲਿਟੀ ਵੀ ਦੱਸਦੀ ਆ ਬਾਈ।
ਮੈਂ ਨਾ ਥਣ ਥਣ ਬੜਾ ਮਜ਼ਬੂਤ ਆ, ਥਣਾਂ ਦੀ ਸਪੇਸ ਬੜੀ ਹੈ ਹਨਾ।
ਹਾਂ, ਬਹੁਤ ਚੰਗਾ ਬਾਈ, ਲੇਵਾ ਲੂਵਾ ਕਰਮ ਵਾਲੇ ਨੂੰ ਬਹੁਤ ਟਿਕਾਣੇ ਦਾ ਤਿਆਰ ਆ।
ਹਾਂ ਜਿਹੜੀ ਹਾਂ ਪਹਿਲੇ ਸੂਏ ਮੇਰਾ ਚਾਰ ਪੰਜ ਦਿਨ ਲੈ ਜੂਗੀ ਬਈ ਹਜੇ।
ਦਿਨ ਕਿੰਨੇ ਬਾਕੀ ਆ ਬਾਈ ਹਜੇ ਇਹਦੇ? ਚਾਰ ਪੰਜ ਦਿਨ ਲੈ ਜੂ।
ਇਹਨਾਂ ਚਾਰਾਂ ਪੰਜਾਂ ਦਿਨਾਂ 'ਚ ਪਲਾ ਪਲਾਟ ਹੋਰ ਬਣਨਾ ਜੇ ਹਨਾ।
ਹੂੰ, ਥੱਲੋਂ ਲੇਵਾ ਵੇਖੋ ਬਾਈ, ਸਪੇਸ ਵੇਖੋ ਥਣਾਂ ਦਾ।
ਹਾਂ
ਐ ਨਹੀਂ ਹੈਗਾ ਵੀ ਪਾਸੇ ਵਾਲੀਆਂ ਜੋੜੀਆਂ ਨੇੜੇ ਆ ਮਗਰੋਂ ਖੁੱਲ੍ਹ ਆ, ਇੱਕੋ ਜੀ ਚਾਰੇ ਥਣ। ਤੇ ਐਨ ਆਰਡਰ ਦੀ ਥਣ ਦੀ ਮਜ਼ਬੂਤੀ ਵੇਖੋ ਹੁਣ ਕਿੱਡੀ ਚੰਗੀ ਆ ਵੀਰੇ। ਹਾਂ, ਆਹ ਚੀਜ਼ ਹੁੰਦੀ ਦੇਖਣ ਵਾਲੀ ਬਾਈ। ਗਾਂ ਲੈਣ ਤੋਂ ਪਹਿਲਾਂ ਜਿਹਦੇ ਆਹ ਚੀਜ਼ ਦੇਖ ਲਈ ਨਾ ਥਣ ਥੁਣ, ਉਹ ਹਾਰਦਾ ਨਹੀਂ ਕਦੇ ਵੀ। ਇਹੋ ਜਿਹੀ ਵਹਿੜ ਜਿੱਥੇ ਮਰਜ਼ੀ ਖਿਲਾਰ ਲਾ ਬਾਈ, ਜਿਹੜੇ ਮਰਜ਼ੀ ਮੇਲੇ ਤੇ ਲਾ ਲਾ, ਜਿਹੜੇ ਮਰਜ਼ੀ ਸਟੈਪ ਤੇ, ਜਿੱਥੇ ਮਰਜ਼ੀ ਵੇਚ ਲਾ, ਵਿਕੀ ਵਿਕੀ ਆ ਬਾਈ। ਆਹ ਇਹਦਾ ਮੂੰਹ ਵੇਖੋ ਬਾਈ, ਐਨ ਬੱਚਿਆਂ ਵਰਗਾ ਮੂੰਹ, ਨਿੱਕਾ ਜਿਹਾ ਕਰਮ ਵਾਲੀ ਦਾ ਪਲੂਣ ਵੱਛੀ ਆ। ਹਜੇ ਦਿਨ ਕਿੰਨੇ ਕੱਢ ਜੂਗੀ ਬਲਕਰਨ ਬਾਈ ਹਜੇ?
ਬਾਈ ਚਾਰ ਪੰਜ ਦਿਨ ਬੜੇ ਆਰਾਮ ਨਾਲ ਲੈ ਜਾਣੇ, ਸਪੇਸ ਹੈਗੀ ਹੈ ਮਗਰ।
ਹਾਂ, ਚਾਰ ਪੰਜ, ਹੂੰ, ਚਾਰ ਪੰਜ ਦਿਨ ਹਜੇ ਲੈ ਜੂ, ਹਜੇ ਤਾਂ ਲੇਵਾ ਹੋਰ ਸੋਹਣਾ ਤਿਆਰ ਕਰ ਜੂਗੀ ਬਾਈ। ਬਾਕੀ ਦੁੱਧ ਬਾਈ ਤੇਰਾ ਤਜਰਬਾ ਕੀ ਕਹਿੰਦਾ, ਕਿੰਨਾ ਕੱਢ ਜੂਗੀ?
ਅਹ ਦੇਖੋ ਵੀਹ ਤੋਂ ਤਾਂ ਬਾਹਰ ਚੱਲੂ, ਹੋ ਸਕਦਾ ਪੱਚੀ ਵੀ ਦੇ ਦੇ, ਬੜੇ ਆਰਾਮ ਨਾਲ ਪੋਲੇ ਹੱਥ ਨੇ ਦੇ ਦੇਣਾ ਵੀਹ ਤਾਂ।
ਹੂੰ, ਵੀਹ ਤਾਂ ਦਊਗੀ ਦਊਗੀ ਨਾ ਬਾਈ। ਹੂੰ, ਬਾਕੀ ਰੁੱਤ ਆ ਗਈ ਨਾ ਅੱਗੇ ਬਾਈ।
ਰਾਤ ਬਹੁਤ ਚੰਗੀ ਹੈ ਬਿਲਕੁਲ।
ਕੱਢੀ ਬਾਈ ਤੋਰੀ ਮੜੀ ਬਕਰ, ਤੋਰ ਕੇ ਦਿਖਾਈ।
ਹਾਂਜੀ ਹਾਂਜੀ ਜ਼ਰੂਰ।
ਲੈ ਮਿੱਤਰੋ, ਤੁਰਦੀ ਤਰਦੀ ਤੁਹਾਨੂੰ ਹੁਣ ਦੱਸੂਗੀ ਵੀ ਵੈੜ ਦੇ ਵਿੱਚ ਕੀ ਚੀਜ਼ ਆ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੇ ਆ।
ਇਹ ਪਾਰਖੂ ਬੰਦੇ ਨੇ ਸਮਝਣਾ ਇਹਨੂੰ, ਨਹੀਂ ਤਾਂ ਵੀਰੇ ਕਿਉਂਕਿ ਜਿਹੜੀ ਚੀਜ਼ ਦੀ ਚੀਜ਼ ਦੀ ਕੁਆਲਿਟੀ ਹੈ ਨਾ, ਉਹ ਦੱਸਦੀ ਆ ਕੁਝ ਨਾ ਕੁਝ ਹੈਗਾ ਵੱਛੀ ਦੇ ਵਿੱਚ ਵੀਰੇ। ਵੱਛੀ ਦਾ ਆਰਡਰ ਕੁਆਲਿਟੀ, ਵੱਛੀ ਦੇ ਵਿੱਚ ਢਾਂਚਾ, ਵੱਛੀ ਦੀ ਮਜ਼ਬੂਤੀ, ਵੱਛੀ ਦੇ ਅੰਗ, ਵੱਛੀ ਦੇ ਆਰ, ਸਾਰਾ ਕੁਝ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਜ਼ਬਰਦਸਤ ਲੱਗਿਆ ਹੋਇਆ। ਬਾਕੀ ਬਈ ਇੱਕ ਗੱਲ ਹੋਰ ਆ ਵੀ ਨਵਾਂ ਹਾਣ ਚਾਰ ਸੂਏ ਦੁੱਧ ਪੀਣ ਵਾਲੀ ਚੀਜ਼ ਆ, ਕੋਈ ਐ ਨਹੀਂ ਗੱਲ ਹੈਗੀ ਵੀ ਅੱਜ ਹੀ ਇਹ ਬੁੱਢੀ ਹੋ ਜੂਗੀ, ਬਣਾ ਐਨ ਟੌਪ ਦੀ ਚੀਜ਼, ਚਮਕ ਬਹੁਤ ਆ ਵੱਛੀ ਦੇ ਵਿੱਚ।
ਬਾਕੀ ਠੰਡੀ ਸੀਲ ਬੜੀ ਚੰਗੀ ਹੈ ਕਰਮ ਵਾਲੀ, ਐਵੇਂ ਕਹਿ ਦਈਏ ਜਿਵੇਂ ਮਰਜ਼ੀ ਹੱਥ ਲੈ ਜਾਓ, ਕੁਛ ਨਹੀਂ ਉਹ ਕਰਦੀ ਜਮਾਂ ਪੂਰੀ ਉਹ ਆ।
ਹੂੰ, ਹਜੇ ਤਾਂ ਵਾਲ ਢਿੱਲਾ ਪਈਆਂ ਬਾਈ, ਪਿੱਛੋਂ ਇਹ ਤਿਆਰ ਹੋਰ ਹੋ ਜਾਣਾ ਬਾਈ। ਹੂੰ ਹੂੰ ਅੱਛਾ, ਰੇਟ ਬਲਕਰਨ ਬਾਈ ਕੀ ਰੱਖਾਂਗੇ ਵੀਰੇ ਆਪਾਂ?
ਹੈਂ ਰੇਟ ਬਾਈ ਫੋਨ ਤੇ ਹੀ ਕਰ ਲਾਂਗੇ ਹਨਾ, ਜਾਇਜ਼ ਹੀ ਕਰਾਂਗੇ, ਕੋਈ ਗੱਲ ਨਹੀਂ, ਜਾਇਜ਼ ਹੀ ਕਰਾਂਗੇ।
ਜਾਇਜ਼ ਹੀ ਹੋਊਗਾ। ਠੀਕ ਠੀਕ ਆ ਮੇਰੇ ਬਾਈ। ਅੱਗੇ ਵੀ ਬਾਈ ਪਸ਼ੂ ਬਾਈਆਂ ਦੇ ਕੋਲੇ ਟੌਪ ਹੀ ਹੁੰਦੇ ਜਦੋਂ ਆਈਦਾ, ਐਨ ਬਰੀਕੀ ਵਾਲੀ ਤੇ ਛਾਨਣੀ ਵਾਲਾ ਮਾਲ ਹੁੰਦਾ ਬਾਈ ਉਹਨਾਂ ਕੋਲੇ। ਛਾਨਣੀ ਦਾ ਮਾਲ ਹੁੰਦਾ ਵੀ ਚੁਣ ਕੇ ਚੀਜ਼ ਲੱਭੀ ਹੁੰਦੀ ਪਿੰਡਾਂ ਦੇ ਵਿੱਚੋਂ, ਬ੍ਰਾਂਡ ਲੱਭਿਆ ਹੁੰਦਾ, ਬ੍ਰਾਂਡ ਹੀ ਤੁਹਾਨੂੰ ਮਿਲੂਗਾ ਤੇ ਤੁਸੀਂ ਕਾਮਯਾਬ ਹੋਵੋਗੇ। ਬਲਕਰਨ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਪਚਾਨਵੇਂ ਜ਼ੀਰੋ ਅਠਾਰਾਂ ਅਠੱਤਰ ਜ਼ੀਰੋ ਸਤੱਤਰ, ਪਚਾਨਵੇਂ ਜ਼ੀਰੋ ਅਠਾਰਾਂ ਅਠੱਤਰ ਅਠੱਤਰ ਜ਼ੀਰੋ ਸਤੱਤਰ।
ਜੀ, ਇੱਕ ਵਾਰੀ ਹੋਰ ਆਉਣ ਦੀ ਹੈ ਜੀ। ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ।
ਇੱਕ ਹੋਰ ਅਠਾਨਵੇਂ ਸੱਤ ਬਿਆਸੀ ਤੇਈ ਦੋ ਸੌ ਬਾਈ ਹੈ ਜਸਕਰਨ ਦਾ।
ਠੀਕ ਹੈ ਬਈ, ਦੋਵੇਂ ਨੰਬਰ ਦੁਬਾਰਾ ਰਿਪੀਟ ਕਰ ਦਿਓ
ਪਚਾਨਵੇਂ ਜ਼ੀਰੋ ਅਠਾਰਾਂ ਅਠੱਤਰ ਜ਼ੀਰੋ ਸਤੱਤਰ, ਹਾਂਜੀ, ਅਠਾਨਵੇਂ ਸੱਤ ਸੌ ਬਿਆਸੀ ਤੇਈ ਦੋ ਸੌ ਬਾਈ ਜਸਕਰਨ, ਜਸਕਰਨ ਦਾ।
ਜੀ। ਇਹ ਤੁਹਾਡਾ ਨੰਬਰ ਆ ਜੀ? ਜੀ, ਇਹ ਬਾਈ ਦਾ ਜਸਕਰਨ ਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਇਹਨਾਂ ਨੰਬਰਾਂ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ। ਮਿੱਤਰੋ, ਪਿੰਡ ਘੁਮਿਆਰਾ, ਜ਼ਿਲ੍ਹਾ ਫਰੀਦਕੋਟ, ਤੇ ਘੁਮਿਆਰਾ ਪਿੰਡ ਵੀ ਇੱਕ ਕਬੱਡੀ ਦੀ ਇੰਡਸਟਰੀ ਦਾ ਬਹੁਤ ਵੱਡਾ ਪਿੰਡ ਆ, ਸਾਰੇ ਹੀ ਜਾਣਦੇ ਹੋਣੇ। ਧੰਨਵਾਦ।